ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਕੁਲਵਿੰਦਰ ਸਿੰਘ। ਤਾਂ ਅਸੀਂ khanori border ਦੇ ਉੱਤੇ ਖੜੇ ਹਾਂ। shambu border ਦੀਆਂ ਲਗਾਤਾਰ ਤੁਹਾਨੂੰ 2 ਦਿਨ ਤਸਵੀਰਾਂ ਦਿਖਾਈਆਂ, ਅੱਜ khanori border ਦੀਆਂ ਵੀ ਸਾਡੇ ਸਹਿਯੋਗੀ ਪੱਤਰਕਾਰ ਸੀ ਉਹ ਦਿਖਾ ਰਹੇ ਸੀ। ਤਾਂ ਅੱਜ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ। ਇੱਕ ਪਾਸੇ ਜਿਹੜਾ khanori border ਦੇ ਉੱਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਉਧਰਲੇ ਪਾਸੇ ਜਿਹੜਾ ਬੈਰੀਕੇਡਿੰਗ ਆ ਤੇ ਨਾਲ ਹੀ ਜਿਹੜਾ ਉਹ ਤੁਸੀਂ ਵਾਟਰ ਕੈਨਨ ਦੀਆਂ ਜਿਹੜੀਆਂ ਦੇਖ ਸਕਦੇ ਹੋ, ਉਸ ਤੋਂ ਪਿੱਛੇ ਜਿਹੜਾ ਵੱਖ-ਵੱਖ ਲੇਅਰਾਂ ਦੇ ਨਾਲ ਜਿਹੜੀ ਹੈ ਉਹ ਉਧਰੋਂ ਰੋਕਾਂ ਲਗਾਈਆਂ ਗਈਆਂ ਨੇ। ਤਾਂ ਇੱਧਰਲੇ ਪਾਸੇ ਤਸਵੀਰਾਂ, ਦੂਜੇ ਪਾਸੇ ਮੈਂ ਪ੍ਰਭਜੋਤ ਉਹਨਾਂ ਨੂੰ ਕਹੂੰਗਾ ਕਿ ਇੱਕ ਵਾਰ ਤਸਵੀਰਾਂ ਦਿਖਾ ਦਿੱਤੀਆਂ ਨੇ। ਇੱਧਰ ਸਤਿਨਾਮ ਵਾਹਿਗੁਰੂ ਦਾ ਜਾਪ ਚੱਲ ਰਿਹਾ ਹੈ। ਹਾਲਾਂਕਿ ਸ਼ਾਮ ਨੂੰ ਮੀਟਿੰਗ ਹੋਣੀ ਹੈ, ਉਸ ਤੋਂ ਬਾਅਦ ਕੋਈ ਐਕਸ਼ਨ ਪਲਾਨ ਲਿਖਿਆ ਜਾ ਸਕਦਾ। ਤਾਂ ਇੱਧਰ ਜਿਹੜਾ ਸਤਿਨਾਮ ਵਾਹਿਗੁਰੂ ਦਾ ਜਾਪ ਚੱਲ ਰਿਹਾ ਹੈ ਤੇ ਗੱਲਬਾਤ ਜਿਹੜੀ ਆ, ਗੱਲਬਾਤ ਜੋ ਇੱਧਰ ਆਗੂ ਨੇ ਕਾਕਾ ਕੋਟੜਾ ਹੋਣੀ ਨੇ ਸਿੱਧੂਪੁਰ ਤੋਂ, ਅਭਿਮਨਿਊ ਕੋਹਾੜ ਹੈਗੇ ਨੇ, ਬਲਦੇਵ ਸਿੰਘ ਸਿਰਸਾ ਹੋਣੀ ਬੈਠੇ ਨੇ। ਤਾਂ ਇੱਥੇ ਤੁਸੀਂ ਦੂਜੇ ਪਾਸੇ ਤਸਵੀਰਾਂ ਦੇਖੋ, ਤਸਵੀਰਾਂ ਇੱਧਰ ਸਤਿਨਾਮ ਵਾਹਿਗੁਰੂ ਦਾ ਪਾਠ ਚੱਲ ਰਿਹਾ, ਦੂਜੇ ਪਾਸੇ ਜਿਹੜਾ ਉਹ ਬੈਰੀਕੇਡਿੰਗ ਹੋਈ ਵੀ ਆ, ਉੱਧਰ ਪਾਸੇ ਹਰ ਰੋਜ਼ ਜਿਹੜੇ ਆ ਉਹ ਟੀਅਰ ਗੈਸ ਦੇ ਗੋਲੇ ਦਾਗੇ ਜਾਂਦੇ ਨੇ। ਤਾਂ ਤਸਵੀਰਾਂ ਜਿਹੜੀਆਂ ਨੇ, ਮੈਂ ਪ੍ਰਭਜੋਤ ਉਹਨਾਂ ਨੂੰ ਕਹੂੰਗਾ ਕਿ ਕੈਮਰੇ ਦੀ ਅੱਖ ਨਾਲ ਇੱਕ ਵਾਰ ਤਸਵੀਰਾਂ ਦਿਖਾ ਦਿੱਤੀਆਂ ਜਾਣ। ਦੂਜੇ ਪਾਸੇ ਬਿਲਕੁਲ ਤਿਆਰੀ ਜਿਹੜੀ ਆ ਉਹ ਕੀਤੀ ਹੋਈ ਹੈ, ਪੈਰਾਮਿਲਟਰੀ ਫੋਰਸਸ ਤੈਨਾਤ ਨੇ, ਹਰਿਆਣਾ ਦੀ ਪੁਲਿਸ ਤੈਨਾਤ ਆ ਤੇ ਇਧਰਲੇ ਪਾਸੇ ਸਤਿਨਾਮ ਵਾਹਿਗੁਰੂ ਦਾ ਜਾਪ ਚੱਲ ਰਿਹਾ ਤੇ ਅਭਿਮਨਿਊ ਕੋਹਾੜ ਜਿਹੜੇ ਨੇ ਕਿਸਾਨ ਆਗੂ ਨੇ ਖੁਦ ਖੜੇ ਨੇ, ਹੋਰ ਕਿਸਾਨ ਆਗੂ ਜਿਹੜੇ ਆ ਉਹ ਖੁਦ ਇੱਥੇ ਤੈਨਾਤ ਨੇ। ਸਥਿਤੀ ਕੰਟਰੋਲ ਦੇ ਵਿੱਚ ਆ ਹਾਲ ਦੀ ਘੜੀ ਤੇ ਜਿਸ ਤਰ੍ਹਾਂ ਦੱਸ ਰਹੇ ਨੇ ਕਿ ਕੱਲ ਵੀ ਜਿਹੜਾ ਉਹ ਇੱਥੇ ਸਭ ਕੁਝ ਹੋਇਆ, ਤਾਂ ਜੇਕਰ ਹੁਣ ਵੀ ਜਿਹੜਾ ਹੁੰਦਾ। ਤਾਂ ਤਸਵੀਰਾਂ ਬਿਲਕੁਲ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਦਿਖਾ ਰਹੇ ਹਾਂ khanori border ਤੋਂ। ਤਾਂ khanori border ਤੋਂ ਤਸਵੀਰਾਂ ਗਰਾਊਂਡ ਜ਼ੀਰੋ ਤੋਂ, ਹਾਲ ਦੀ ਘੜੀ ਕੰਟਰੋਲ ਦੇ ਵਿੱਚ ਸਥਿਤੀ ਆ, ਸੀਜ਼ ਫਾਇਰ ਹੋਇਆ ਹੋਇਆ ਤੇ ਨਾਲ ਹੀ ਜਿਹੜਾ ਦੂਜੇ ਪਾਸਿਓਂ ਬਿਲਕੁਲ ਦੇਖ ਰਹੇ ਹਾਂ ਆਪਾਂ ਕਿ ਇੱਧਰ ਵੀ ਸ਼ਾਂਤ ਜਿਹੜੇ ਆ ਕਿਸਾਨ ਆਗੂ ਕਰਾਉਣ ਦੇ ਲਈ ਲੱਗੇ ਹੋਏ ਨੇ, ਉਧਰਲੇ ਪਾਸੇ ਅਭਿਮਨਿਊ ਕੋਹਾੜ ਖੜੇ ਨੇ। ਤਾਂ ਸਤਿਨਾਮ ਵਾਹਿਗੁਰੂ ਦਾ ਪਾਠ ਜਾਪ ਹੋ ਰਿਹਾ। ਤਾਂ ਇਹ ਤਸਵੀਰਾਂ khanori border ਦੀਆਂ ਨੇ, ਤਸਵੀਰਾਂ ਹੋਰ ਵੀ ਦਿਖਾਵਾਂਗੇ, ਪਿੱਛੇ ਹੋਰ ਵੀ ਕਿਸਾਨ ਆਗੂ ਜੋ ਮਿਲੇ ਸਾਨੂੰ ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਪਰ ਹੁਣ ਸਮੇਂ ਦੀਆਂ ਜਿਹੜੀਆਂ ਇਹ ਲਗਭਗ 12 ਵਜੇ ਦਾ ਨੇੜੇ 12-1 ਵਜੇ ਦਾ ਮਾਹੌਲ ਆ, ਤਾਂ ਉਹ ਦਿਖਾ ਰਹੇ ਆ ਤੁਹਾਨੂੰ ਹਜੇ ਸ਼ਾਂਤੀ ਹੈ। ਤੇ ਇੱਧਰਲੇ ਪਾਸੇ ਵਾਹਿਗੁਰੂ ਸਤਿਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ, ਦੂਜੇ ਪਾਸੇ ਜਿਹੜੀਆਂ ਨੇ ਉਹ ਜੋ ਟੀਅਰ ਗੈਸ ਨੇ ਜਾਂ ਉਹਨੂੰ ਸੁੱਟਣ ਵਾਲੀਆਂ ਜਿਹੜੀਆਂ ਉਹਨਾਂ ਦੇ ਕੋਲੇ ਜੋ ਸਾਜੋ ਸਮਾਨ ਆ ਉਹ ਬੀੜਿਆ ਹੋਇਆ। ਤਾਂ ਮਾਹੌਲ ਬਿਲਕੁਲ ਜਿਹੜਾ ਇਸ ਸਮੇਂ ਠੀਕ ਹੈ। ਹਾਲਾਂਕਿ ਪਿਛਲੇ 2 ਦਿਨਾਂ ਤੋਂ ਤਸਵੀਰਾਂ ਆਉਂਦੀਆਂ ਰਹੀਆਂ khanori border ਦੀਆਂ, ਇੱਥੇ ਵੀ ਬਹੁਤ ਸਾਰਾ ਕੁਝ ਬਹੁਤ ਕੁਝ ਚੱਲਦਾ ਰਿਹਾ। ਇੱਧਰ ਕਿਸਾਨ ਜਿਹੜੇ ਆ ਬਿਲਕੁਲ ਬੈਠੇ ਨੇ, ਸ਼ਾਂਤ ਬੈਠੇ ਦਿਖਾਈ ਦੇ ਰਹੇ ਨੇ, ਉਧਰ ਆਪਾਂ ਬੈਠੇ ਦਿਖਾਈ ਦੇ ਰਹੇ ਨੇ।
ਤਾਂ 5 ਵਜੇ ਦੇ ਨੇੜੇ ਤੇੜੇ ਜਿਹੜੀ ਆ ਉਹ ਮੀਟਿੰਗ ਹੋਣੀ ਆ। ਮੀਟਿੰਗ ਦੇ ਵਿੱਚ ਕੀ ਫੈਸਲਾ ਆਉਂਦਾ ਕਿ ਉਸ ਤੋਂ ਬਾਅਦ ਅੱਗੇ ਵਧਿਆ ਜਾਂਦਾ ਤਾਂ ਕੀ ਹੁੰਦਾ, ਉਹ ਸਾਰਾ ਇੱਕ ਵੱਖਰੀ ਸਥਿਤੀ ਹੋਊਗੀ। ਤੇ ਦੂਜੇ ਪਾਸੇ ਇਸ ਮੋਰਚੇ ਦੀ ਇੱਕ ਹੋਰ ਖਾਸੀਅਤ ਤੁਹਾਨੂੰ ਦਿਖਾਉਣੇ ਆ। ਇਸ ਮੋਰਚੇ ਦੀ ਇੱਕ ਹੋਰ ਖਾਸੀਅਤ ਆ ਕਿ ਬੀਬੀਆਂ ਬਿਲਕੁਲ ਫਰੰਟ ਦੇ ਉੱਤੇ ਦਿਖਾਈ ਦਿੰਦੀਆਂ ਨੇ, ਬੀਬੀਆਂ ਫਰੰਟ ਦੇ ਉੱਤੇ ਬੈਠੀਆਂ ਦਿਖਾਈ ਦਿੰਦੀਆਂ ਨੇ। ਜਿਵੇਂ ਦੂਜੇ ਸ਼ੰਭੂ ਦੇ ਉੱਤੇ ਅਸੀਂ ਤੁਹਾਨੂੰ ਦਿਖਾਇਆ ਕਿ ਨੌਜਵਾਨ ਸਿਰਫ ਫਰੰਟ ਤੇ ਦਿਖਾਈ ਦਿੰਦੇ ਨੇ, ਤਾਂ ਇਸ ਪਾਸੇ ਬੀਬੀਆਂ ਜਿਹੜੀਆਂ ਨੇ ਬਿਲਕੁਲ ਫਰੰਟ ਦੇ ਉੱਤੇ ਬੈਠੀਆਂ ਦਿਖਾਈ ਦਿੰਦੀਆਂ ਨੇ। ਗੱਲਬਾਤ ਵੀ ਕਰ ਲਵਾਂਗੇ। ਬੀਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤਾਂ ਇਸ ਪਾਸੇ ਬਿਲਕੁਲ ਤੁਸੀਂ ਸਾਹਮਣੇ ਬੈਠੇ ਹੋ, ਬਿਲਕੁਲ ਮੂਹਰੇ ਬੈਠੇ ਹੋ, ਉਧਰੋਂ ਕੁਛ ਆਉਂਦਾ ਤਾਂ ਤੁਸੀਂ ਬਿਲਕੁਲ ਸਾਹਮਣੇ ਹੋ, ਡਰ ਨਹੀਂ ਲੱਗਦਾ?
ਨਾ ਜੀ, ਡਰ ਨਹੀਂ ਲੱਗਦਾ ਜੀ, ਡਰ ਨਹੀਂ ਲੱਗਦਾ ਜੀ। ਹਾਂਜੀ।
ਪਹਿਲੇ ਦਿਨ ਤੋਂ ਐਵੇਂ ਮੂਹਰੇ ਸਾਹਮਣੇ ਚੱਲ ਰਿਹਾ ਸਾਰਾ?
ਹਾਂਜੀ, ਐਂ ਚੱਲ ਰਿਹਾ ਜੀ। ਕੱਲ ਪਰਸੋਂ ਤੋਂ ਚੱਲਿਆ ਅੰਦੋਲਨ। ਅਸੀਂ ਕੱਲ ਵੀ ਆਏ ਜੀ, ਅੱਜ ਵੀ ਆਏ, ਪਰਸੋਂ ਵੀ ਆਏ ਸੀਗੇ। ਜਦ ਤੱਕ ਇਹ ਬੈਰੀਕੇਡ ਟੁੱਟਦਾ ਨਹੀਂ ਜੀ, ਅਸੀਂ ਤਾਂ ਇੱਥੇ ਬੈਠੇ ਰਹਾਂਗੇ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਨਾਲ ਬੱਚੀਆਂ ਵੀ ਨੇ, ਭੈਣਾਂ ਵੀ ਨੇ, ਤਾਂ ਉਹਨਾਂ ਨਾਲ ਵੀ ਤੁਸੀਂ ਬਿਲਕੁਲ ਬੈਠੇ ਹੋ ਸਾਹਮਣੇ, ਤੁਹਾਡੀ ਉਮਰ ਬੜੀ ਛੋਟੀ ਆ।
ਹਾਂਜੀ, ਮੇਰੀ ਉਮਰ ਹਜੇ 16 ਸਾਲ ਹੈ ਤੇ ਅਸੀਂ ਬੈਰੀਡੇਟ ਤੜਵਾ ਕੇ ਫਿਰ ਦਿੱਲੀ ਕੂਚ ਕਰਾਂਗੇ। ਜਦੋਂ ਤੱਕ ਇਹ ਨਹੀਂ ਟੁੱਟੇਗਾ, ਉਦੋਂ ਤੱਕ ਅਸੀਂ ਇੱਥੇ ਹੀ ਬੈਠੇ ਰਵਾਂਗੇ।
ਤਾਂ ਬਿਲਕੁਲ, ਤਾਂ ਜੇ ਦੂਜੇ ਪਾਸੇ ਆਪਾਂ shambu border ਦੀਆਂ ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾਉਂਦੇ ਰਹੇ ਹਾਂ। shambu border ਦੇ ਉੱਤੇ ਨੌਜਵਾਨ ਬਿਲਕੁਲ ਫਰੰਟ ਤੇ ਨੇ, ਪਰ ਇਧਰਲੇ ਪਾਸੇ ਬਜ਼ੁਰਗ ਬੀਬੀਆਂ ਤੇ ਹੋਰ ਜਿਹੜੀਆਂ ਨੇ ਬੱਚੀਆਂ ਨੇ, ਉਹ ਵੀ ਬਿਲਕੁਲ ਫਰੰਟ ਦੇ ਉੱਤੇ ਦਿਖਾਈ ਦਿੰਦੀਆਂ ਨੇ। ਤਾਂ ਇਹ ਤਸਵੀਰਾਂ khanori border ਦੀਆਂ ਨੇ। khanori border ਤੇ ਬਿਲਕੁਲ ਗਰਾਊਂਡ ਜ਼ੀਰੋ ਦੀ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ ਕਿ ਸਤਿਨਾਮ ਵਾਹਿਗੁਰੂ ਦਾ ਜਾਪ ਹੁੰਦਾ, ਬਿਲਕੁਲ ਫਰੰਟ ਤੇ ਬੈਠੀਆਂ ਨੇ। ਭਾਵ ਜੇ ਉਧਰੋਂ ਕੋਈ ਟੀਅਰ ਗੈਸ ਦਾ ਗੋਲਾ ਆਉਂਦਾ ਜਾਂ ਹੋਰ ਜਿਹੜੀਆਂ ਰਬੜ ਦੀਆਂ ਗੋਲੀਆਂ ਜਿਹੜੀਆਂ ਪਿਛਲੇ ਲਗਾਤਾਰ ਜਿਹੜੇ shambu border ਦੇ ਉੱਤੇ ਨੌਜਵਾਨਾਂ ਨੂੰ ਲੱਗ ਰਹੀਆਂ ਨੇ ਜਾਂ khanori border ਦੇ ਉੱਤੇ ਲੱਗ ਰਹੀਆਂ, ਤਾਂ ਉਹ ਸਿੱਧੀਆਂ ਜਿਹੜੀਆਂ ਨੇ ਇੱਥੇ ਸਿੱਧੀਆਂ ਆਉਣੀਆਂ ਨੇ। ਭਾਵ ਇੱਥੇ ਬਿਲਕੁਲ ਬੀਬੀਆਂ ਵੀ ਜਿਹੜੀਆਂ ਮੋਰਚਾ ਸੰਭਾਲੀ ਬੈਠੀਆਂ ਨੇ। ਅਭਿਮਨਿਊ ਕੋਹਾੜ ਸਾਡੇ ਨਾਲ ਮੌਜੂਦ ਨੇ। ਕੋਹਾੜ ਸਾਹਿਬ, ਇੱਧਰਲੇ ਪਾਸੇ ਸਤਿਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ, ਦੂਜੇ ਪਾਸੇ ਉਹ ਤਿਆਰੀ ਕਰੀ ਬੈਠੇ ਨੇ ਕਿ ਭਾਈ ਜੇ ਮਾੜਾ ਮੋਟਾ ਕੋਈ ਹਲਚਲ ਕਰਦੇ ਹੋ ਤਾਂ ਨਾਲ ਦੀ ਨਾਲ ਜਿਹੜੇ ਇੱਧਰ ਹਮਲਾ ਹੋਊ।
देखो, ऐसा है कि आज जो हमारे लीडर साहिबान हैं, आज वो मीटिंग के लिए गए हुए हैं चंडीगढ़। शाम को 5 बजे सेंट्रल गवर्नमेंट के साथ मीटिंग है। तो इतना अनुशासन आज आप देख रहे हैं, पहले दिन से हमारे लोगों में अनुशासन है। और मैं आपको दिखा भी सकता हूं कि कल उस तरफ से, पुलिस की तरफ से लाइव राउंड फायर किए गए किसानों के ऊपर, सीधी गोलियां चलाई गई 12-12 बोर के। बिल्कुल लगी है किसान, कई किसान हमारे घायल हैं। मैं आपको दिखाता हूं, देखिए ये जो वीडियो है, इसमें देखो, ये इसमें आपको दिखेगा, ये सीधा बंदूक लेके आप देख सकते हो, सीधा ये फायर कर रहा है किसानों के ऊपर। अब देखो इसमें, देखो ये रहा, ये रहा, ये
ਇਹ ਤਸਵੀਰ ਵੀ ਅਸੀਂ ਨਾਲ ਦਿਖਾ ਦਾਂਗੇ।
हाँ, तो ये जो सीधा ये जो फायर किए जा रहे थे कल किसानों के ऊपर, हमारे 50 से ज्यादा किसान हरियाणा और punjab के घायल हो गए। जो हमारे हरियाणा के किसान उस तरफ थे, उनको भी हम जाके इधर ले आए, क्योंकि मोर्चा एकजुटता और मजबूती के साथ चलेगा, रणनीति के साथ चलेगा। आज हमारे लीडर साहिबान गए हुए हैं चंडीगढ़ में, शाम को 5 बजे मीटिंग है और अगर 5 बजे उस मीटिंग से कोई नतीजा नहीं निकलता है तो फिर आगे की रणनीति बना के दोनों बॉर्डरों पे से एक साथ कार्रवाई करी जाएगी।
ਤਾਂ ਕੰਟਰੋਲ 'ਚ ਸਥਿਤੀ, ਤੁਹਾਡੇ ਕੰਟਰੋਲ 'ਚ ਹੈ ਇਸ ਪਾਸੇ ਸਾਰਾ
देखिए, पहले दिन से स्थिति कंट्रोल में है। कल मैं आपको बता दूं, कल 3 बजे हमने यहाँ से जब स्टेज से सारी बातें रखी तो नौजवान बिल्कुल शांतिपूर्वक बैठे थे, लेकिन उसके बाद अचानक से फोर्स द्वारा वहां से आंसू गैस के गोले 200 मीटर तक छोड़े गए। उसके बाद स्थिति अफरा तफरी की होगी, स्थिति थोड़ी बिगड़, निश्चित तौर पे प्रोवोक किया जा रहा है।
ਕੀ ਲੱਗਦਾ ਪ੍ਰਵੋਕ ਕੀਤਾ ਜਾਂਦਾ ਐਵੇਂ?
ये जो मैंने आपको वीडियो दिखाई, मैं आपको वीडियो भेज भी दूंगा अगर इंटरनेट चला तो। ये क्या है? ये बंदूक की गोलियां सीधी चलाई जा रही हैं किसानों के ऊपर। कोई आतंकवादी बैठे हैं क्या कोई यहाँ पे? अरे देश का पेट भरने वाले बैठे हैं, तुम इनके ऊपर गोलियां चला रहे हो। इतनी सख्ती अगर तुमने चाइना बॉर्डर पे की होती तो चाइना आज कई हजार स्क्वायर किलोमीटर का अपना एरिया कब्जा ना कर पाता। तो हमारा कहने का ये मतलब ये है कि देखो, हम शांतिपूर्ण तरीके से अपना आंदोलन करना चाहते हैं भाई, हम दिल्ली जाना चाह रहे हैं। दिल्ली में आप कोई जगह जंतर मंतर हमने मांगी, जंतर मंतर पे हमें 8-10 एकड़ का ग्राउंड दे दो जहां पे हमारे ट्रैक्टर आ जाए, हम शांतिपूर्ण तरीके से अपना प्रदर्शन करेंगे। ये सड़कें क्यों रोक रखी है इन्होंने? सड़कें रोकना तो गलत है ना।
ਤਾਂ ਸਤਿਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ ਹੈ, ਜੇਕਰ ਉਸ ਤੋਂ ਬਾਵਜੂਦ ਉਧਰੋਂ ਸਾਰਾ ਕੁਝ ਹੁੰਦਾ ਹੈ।
देखो, वो जो उनको करना है वो अपना करेंगे, हमारा काम शांतिपूर्ण तरीके से है और पूरी लीडरशिप आप देख रहे हो फ्रंट पे मौजूद है, सारे वॉलंटियर मौजूद हैं। तो उनका हमला चाहे कैसा हो, हमारे आदमी कंट्रोल में रहेंगे, पहले दिन से कंट्रोल में है। हमारी तरफ से कोई भी ना तो अव्यवस्था पहले की गई, ना अव्यवस्था आज की जाएगी। हम यहाँ पे इसलिए खड़े हैं, हम यहाँ पे अगर गोली भी लगेगी तो पहले लीडरशिप को लगनी चाहिए, हमारे भाइयों को किसी को कुछ नहीं होना चाहिए।
ਤਾਂ ਠੀਕ ਹੈ, ਸ਼ੁਕਰੀਆ ਗੱਲਬਾਤ ਕਰਨ ਲਈ ਕੋਹਾੜ ਸਾਹਿਬ। ਤਾਂ ਅਭਿਮਨਿਊ ਕੋਹਾੜ ਜਿਹੜੇ ਆ ਖੁਦ ਮੂਹਰੇ ਖੜੇ ਨੇ, ਉਹ ਕਹਿੰਦੇ ਵੀ ਭਾਈ ਜੇ ਉਧਰੋਂ ਕੁਝ ਚੱਲੂ ਤਾਂ ਮੇਰੇ ਲੱਗੂ। ਤਾਂ
ਮਾਹੌਲ ਪੂਰਾ ਸ਼ਾਂਤ ਹੈ ਜੀ। ਅਸੀਂ ਸ਼ਾਂਤਮਈ ਆਪਦਾ ਪ੍ਰਦਰਸ਼ਨ ਕਰ ਰਹੇ ਹਾਂ। ਜੋ ਇਹ ਭਾਰਤੀ ਕਿਸਾਨ ਯੂਨੀਅਨ ਵੱਲੋਂ ਜੋ ਮੋਦੀ ਦੇ ਖਿਲਾਫ ਜੋ ਇਹਨੇ ਫੇਰ ਦੁਬਾਰਾ ਬਿਜਲੀ ਸੋਧ ਬਿੱਲ, ਸਵਾਮੀਨਾਥਨ ਰਿਪੋਰਟ ਅਸੀਂ ਲਾਗੂ ਕਰਾਉਣੀ ਆ ਤੇ ਐਮਐਸਪੀ ਦੀ ਗਰੰਟੀ ਲੈਣੀ ਆ, ਹੋਰ ਵੀ ਜਿਹੜੀਆਂ ਸਾਡੀਆਂ 10 ਮੰਗਾਂ ਨੇ ਉਹੀ ਮੰਗਾਂ ਮਨਾ ਕੇ ਰਵਾਂਗੇ। ਬਾਕੀ ਹਾਈ ਕੋਰਟ ਦੇ ਵਿੱਚ ਰਿਟ ਪਾਈ ਸੀ ਕਿਸਾਨਾਂ ਨੇ, ਕੱਲ੍ਹ ਦਾ ਹਾਈ ਕੋਰਟ ਚੋਂ ਅੱਜ ਫੈਸਲਾ ਆ ਗਿਆ ਕਿ ਉਹ ਰੋਡ ਨਹੀਂ ਜਾਮ ਕਰ ਸਕਦੇ। ਅਸੀਂ ਦਿੱਲੀ ਲਾਜ਼ਮੀ ਜਾਵਾਂਗੇ, ਇਹ ਮੋਰਚਾ ਜਿੱਤਾਂਗੇ, ਚਾਹੇ ਸਾਨੂੰ ਜਿੰਨਾ ਮਰਜ਼ੀ ਸਮਾਂ ਲੱਗ ਜੇ। ਜਿਹੜਾ ਸਾਡੇ ਕੋਲ ਸਮਾਨ ਦੀ ਘਾਟ ਸੀ ਕੋਈ ਭਾਂਡੇ ਦੀ, ਉਹ ਅਸੀਂ ਲੈ ਆਂਦੇ ਨੇ। ਭਲਾ ਜਿੰਨਾ ਮਰਜ਼ੀ ਸਮਾਂ ਲੱਗ ਜੇ, ਭਲਾ 2 ਸਾਲ ਲੱਗ ਜਾਣ, ਅਸੀਂ ਮੋਰਚਾ ਜਿੱਤ ਕੇ ਘਰਾਂ ਨੂੰ ਜਾਵਾਂਗੇ। ਉਦੋਂ ਪਹਿਲਾਂ ਅਸੀਂ ਘਰਾਂ ਨੂੰ ਨਹੀਂ ਜਾਂਦੇ, ਜਿੱਤ ਕੇ ਜਾਵਾਂਗੇ ਜੀ,
ਵੀ ਐਮਐਸਪੀ ਵਗੈਰਾ ਜਿਹੜੀ ਮੰਗਾਂ ਨੇ ਉਹ ਮਨਾ ਕੇ ਜਾਊ।
ਮਨਾ ਕੇ ਜਾਵਾਂਗੇ ਜੀ। ਅੱਗੇ ਥੋੜ੍ਹੀ ਗਲਤੀ ਕਰ ਗਏ ਸੀ ਅਸੀਂ, ਐਤਕੀ ਅਸੀਂ ਲਿਖ ਕੇ ਕਾਨੂੰਨੀ ਤੌਰ ਤੇ ਗਰੰਟੀ ਲੈਣੀ ਆ।
ਲਿਖਤੀ ਤਾਂ ਪਿਛਲੀ ਵਾਰ ਵੀ ਦਿੱਤਾ ਉਹਨਾਂ ਨੇ, ਐਮਐਸਪੀ ਵਾਲਾ ਕਮੇਟੀ ਬਣਾਈ ਸੀ ਪਿਛਲੀ ਵਾਰ,
ਨਹੀਂ ਦਿੱਤਾ, ਨਹੀਂ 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 ਦਿੱਤਾ, ਨਹੀਂ ਨਹੀਂ ਜੀ, ਲਿਖਤੀ ਨਹੀਂ ਦਿੱਤਾ।
ਐਮਐਸਪੀ ਦਾ ਕਮੇਟੀ ਬਣੀ ਸੀ ਉਦੋਂ।
ਕਮੇਟੀ ਬਣੀ ਸੀ ਤੇ ਬਾਅਦ ਚ ਉਹਨਾਂ ਗਰੰਟੀ ਦੇਣੀ ਸੀ, ਨਹੀਂ ਦਿੱਤੀ ਗਰੰਟੀ। ਹੁਣ ਅਸੀਂ ਗਰੰਟੀ ਲੈ ਕੇ ਤੇ ਸਾਰੇ ਜੋ ਵੀ ਸਾਡੇ ਸਵਾਮੀਨਾਥਨ ਦੀ ਰਿਪੋਰਟ ਮੇਨ ਹੈ, ਉਹਦੇ ਮੁਤਾਬਕ ਸਾਡਾ ਕਣਕ ਦਾ ਰੇਟ 4500 ਰੁਪਈਆ ਬਣਦਾ, ਝੋਨੇ ਦਾ 4200 ਰੁਪਏ ਰੇਟ ਬਣਦਾ। ਉਹ ਸਾਡੇ ਰੇਟ ਬਣਦੇ ਨੇ, ਉਹ ਫਸਲਾਂ ਦੇ ਅਸੀਂ ਰੇਟ ਲੈ ਕੇ ਰਵਾਂਗੇ। ਇਹ ਗੱਲ ਸੋਚੋ, ਜਿਹੜਾ ਵੀ ਕੋਈ ਵੀਰ ਰਸੋਈ ਦੇ ਵਿੱਚ ਜਦੋਂ ਵੀ ਖਾਣਾ ਬਣਾਉਂਦਾ ਹੈ, ਉਹ ਇਹ ਸੋਚੇ ਵੀ ਜਿਹੜਾ ਮੈਂ ਖਾਣਾ ਬਣਾ ਰਿਹਾ ਉਹ ਖਾਣਾ ਜਾਂ ਉਹ ਚੀਜ਼ ਨੂੰ ਉਗਾਇਆ ਕਿਹਨੇ ਆ। ਜੇ ਕਿਸਾਨ ਖੇਤਾਂ ਦੇ ਵਿੱਚ, ਕਿਸਾਨ ਦੇਸ਼ ਦਾ ਅੰਨਦਾਤਾ ਹੈ, ਅੰਨਦਾਤੇ ਦਾ ਕੋਈ ਸ਼ੌਂਕ ਨਹੀਂਗਾ ਕਿ ਸੜਕਾਂ ਤੇ ਆਣ ਕੇ ਰਾਤ ਨੂੰ ਸੌਣ ਦਾ। ਸਾਡੀ ਮਜਬੂਰੀ ਆ, ਜਿਹੜਾ ਰਸੋਈ 'ਚ ਖਾਣਾ ਬਣਦਾ ਹੈ, ਜੇ ਕਿਸਾਨ ਖੇਤਾਂ ਦੇ ਵਿੱਚ ਫਸਲ ਉਗਾਉਂਦਾ ਹੈ ਤਾਂ ਹੀ ਉਹ ਆਪਾਂ ਜਾ ਕੇ ਖਾਣਾ ਖਾਂਦੇ ਹਾਂ।
ਠੀਕ ਹੈ ਨਹੀਂ? ਇਹ ਜਿਹੜੀਆਂ ਸਾਡੀਆਂ ਮੰਗਾਂ ਹੈ, ਜਿੰਨਾ ਮਰਜ਼ੀ ਸਮਾਂ ਸਾਨੂੰ ਲੱਗ ਜੇ, ਇਹ ਮੰਗਾਂ ਮਨਾ ਕੇ ਰਵਾਂਗੇ।
ਪਾਕਿਸਤਾਨ ਵਾਲੇ ਤੰਗ ਨਹੀਂ ਕਰਦੇ ਜਿੰਨਾ ਸਾਨੂੰ ਮੋਦੀ ਸਰਕਾਰ ਨੇ ਕੀਤਾ ਹੈ। ਪਾਕਿਸਤਾਨ ਵਾਲਿਆਂ ਨੂੰ ਅਸੀਂ ਅੱਜ ਕਹੀਏ ਨਾ ਅੱਜ, ਤੇ ਉਹ ਵਾੜ ਲਾ ਦੇਣਗੇ ਇਹਨਾਂ ਸਾਡੇ ਤੇ, ਉਹ ਅਥਰੂ ਗੈਸ ਨਹੀਂ ਛੱਡਦੇ, ਨਾ ਇਹਨੇ ਗੋਲੇ ਛੱਡਦੇ ਆ। ਜਿੰਨਾ ਕੱਲ ਸਾਡੇ ਬੰਦਿਆਂ ਦਾ ਨੁਕਸਾਨ ਹੋਇਆ, ਘੱਟ ਤੋਂ ਘੱਟ ਵੀ 20 ਜਿਹੜੇ ਆ ਆਪਣੇ ਕਿਸਾਨ ਜ਼ਖਮੀ ਹੋਏ ਨੇ। ਤੇ ਅਸੀਂ ਇਹਨਾਂ ਸਰਕਾਰਾਂ ਤੋਂ ਕੀ ਲੈਣਾ? ਸਾਨੂੰ ਤਾਂ ਅੱਗੇ ਹੀ ਆਵਾਜ਼ਾਂ ਮਾਰਦੇ ਆ ਵੀ ਆਓ ਤੁਸੀਂ ਇੱਧਰ ਆਓ, ਕਦੀ ਖਾਲਿਸਤਾਨ ਵਾਲੇ ਆ ਕੇ, ਕਦੀ ਪਾਕਿਸਤਾਨ। ਇਹ ਤੋਂ ਤਾਂ ਅਸੀਂ ਉੱਧਰ ਰਲ ਜਾਈਏ ਤੇ ਉਹ ਚੰਗਾ ਹੈ। ਜੇ ਇਹਨਾਂ ਸਾਨੂੰ ਤੰਗ ਹੀ ਕਰਨਾ ਹੈ ਤੇ ਫਿਰ ਅਸੀਂ ਉੱਧਰ ਰਲ ਜਾਂਦੇ ਹਾਂ, ਫਿਰ ਸਾਨੂੰ punjab ਨੂੰ ਵੱਖਰਾ ਹੀ ਸਮਝਦੇ ਆ। ਜਦੋਂ ਦਿੱਲੀ ਸਾਨੂੰ ਜਾਣ ਦੀ ਇਜਾਜ਼ਤ ਨਹੀਂ, ਜਿਹੜਾ ਸਾਡੇ ਹਿੰਦੁਸਤਾਨ ਦੇ ਵਿੱਚ ਦਿੱਲੀ ਆ, ਉੱਥੇ ਸਾਨੂੰ ਜਾਣ ਦੀ ਇਜਾਜ਼ਤ ਨਹੀਂ, ਜਿਹੜੀ ਸਾਡੇ ਪੁਰਖਾਂ ਨੇ ਕਿੰਨੀ ਵਾਰ ਜਿੱਤੀ ਆ, ਉੱਥੇ ਜਾਣ ਦੀ ਇਜਾਜ਼ਤ ਨਹੀਂ ਸਾਨੂੰ, ਤੇ ਉਹ ਸਾਡੇ ਬਾਰਡਰ ਖੋਲ ਦੇਣਾ। ਅੱਜ ਅਸੀਂ ਆਖਦੀ ਤੇ ਕੰਡੇ ਵਾਲੀ ਤਾਰ ਲਾ ਦੇਣਗੇ। ਪਰ ਅਸੀਂ ਇਹ ਆਨੇ ਆ ਵੀ ਅਸੀਂ ਆਪਦੇ ਹਿੰਦੁਸਤਾਨ ਨਾਲ ਹੀ ਚੰਗੇ ਲੱਗਦੇ ਆ, ਭਾਰਤ ਨਾਲ ਹੀ ਚੰਗੇ ਲੱਗਦੇ ਆ। ਅਸੀਂ ਆਪਦੇ ਮੁਲਕ 'ਚ ਬੈਠੇ ਆ, ਅਸੀਂ ਕਿਸੇ ਦੇ ਅਧੀਨ ਨਹੀਂ ਰਹਿਣਾ। ਅਸੀਂ ਇਹ ਆ ਵੀ ਉਹਨੂੰ ਪ੍ਰਧਾਨ ਮੰਤਰੀ ਬਣਾਇਆ ਸੀ, ਇਸ ਕੰਮ ਲਈ ਬਣਾਇਆ ਸੀ ਵੀ ਸਾਡੇ ਉਹ ਕੰਮ ਕਰੂਗਾ ਪਹਿਲ ਦੇ ਆਧਾਰ ਤੇ। ਤੇ ਇਹ ਵਾਜਪਾਈ ਸਰਕਾਰ ਜਿਹੜੀ ਸੀ, ਉਹ ਇਹੋ ਜਿਹੀ ਉਹ ਵੀ ਭਾਜਪਾ ਵਾਲਿਆਂ ਦੀ ਸੀ, ਉਹਨੇ ਕੰਮ ਬਹੁਤ ਵਧੀਆ ਕੀਤੇ ਸੀ ਵਾਜਪਾਈ ਦੇ। ਇਹ ਉਹਦੇ ਮੂੰਹ ਨੂੰ ਸਰਕਾਰ ਆ ਗਈ ਇਹਨਾਂ ਦੀ, ਨਹੀਂ ਤੇ ਜਿਹੜੇ ਭਾਜਪਾ ਵਾਲੇ ਹੁਣ ਕੰਮ ਕਰਕੇ ਚੱਲੇ, ਦੁਬਾਰਾ ਸਰਕਾਰ ਨਹੀਂ ਆਉਣੀ ਇਹਨਾਂ ਦੀ ਛੇਤੀ। ਹਾਂ, ਬਿਲਕੁਲ ਨਹੀਂ ਆਉਣੀ।
ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਕੁਲਵਿੰਦਰ ਸਿੰਘ। ਤਾਂ ਅਸੀਂ khanori border ਦੇ ਉੱਤੇ ਖੜੇ ਹਾਂ। shambu border ਦੀਆਂ ਲਗਾਤਾਰ ਤੁਹਾਨੂੰ 2 ਦਿਨ ਤਸਵੀਰਾਂ ਦਿਖਾਈਆਂ, ਅੱਜ khanori border ਦੀਆਂ ਵੀ ਸਾਡੇ ਸਹਿਯੋਗੀ ਪੱਤਰਕਾਰ ਸੀ ਉਹ ਦਿਖਾ ਰਹੇ ਸੀ, ਤਾਂ ਅੱਜ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ। ਇੱਕ ਪਾਸੇ ਜਿਹੜਾ khanori border ਦੇ ਉੱਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਉਧਰਲੇ ਪਾਸੇ ਜਿਹੜਾ ਬੈਰੀਕੇਡਿੰਗ ਆ ਤੇ ਨਾਲ ਹੀ ਜਿਹੜਾ ਉਹ ਤੁਸੀਂ ਵਾਟਰ ਕੈਨਨ ਦੀਆਂ ਜਿਹੜੀਆਂ ਦੇਖ ਸਕਦੇ ਹੋ, ਉਸ ਤੋਂ ਪਿੱਛੇ ਜਿਹੜਾ ਵੱਖ-ਵੱਖ ਲੇਅਰਾਂ ਦੇ ਨਾਲ ਜਿਹੜੀ ਹੈ ਉਹ ਉਧਰੋਂ ਰੋਕਾਂ ਲਗਾਈਆਂ ਗਈਆਂ ਨੇ। ਤਾਂ ਇੱਧਰਲੇ ਪਾਸੇ ਤਸਵੀਰਾਂ, ਦੂਜੇ ਪਾਸੇ ਮੈਂ ਪ੍ਰਭਜੋਤ ਉਹਨਾਂ ਨੂੰ ਕਹੂੰਗਾ ਕਿ ਇੱਕ ਵਾਰ ਤਸਵੀਰਾਂ ਦਿਖਾ ਦਿੱਤੀਆਂ ਨੇ। ਇੱਧਰ ਸਤਿਨਾਮ ਵਾਹਿਗੁਰੂ ਦਾ ਜਾਪ ਚੱਲ ਰਿਹਾ, ਹਾਲਾਂਕਿ ਸ਼ਾਮ ਨੂੰ ਮੀਟਿੰਗ ਹੋਣੀ ਹੈ, ਉਸ ਤੋਂ ਬਾਅਦ ਕੋਈ ਐਕਸ਼ਨ ਪਲਾਨ ਲਿਖਿਆ ਜਾ ਸਕਦਾ। ਤਾਂ ਇੱਧਰ ਜਿਹੜਾ ਸਤਿਨਾਮ ਵਾਹਿਗੁਰੂ ਦਾ ਜਾਪ ਚੱਲ ਰਿਹਾ ਤੇ ਗੱਲਬਾਤ ਜਿਹੜੀ ਆ, ਗੱਲਬਾਤ ਜੋ ਇੱਧਰ ਆਗੂ ਨੇ ਕਾਕਾ ਕੋਟੜਾ ਹੋਣੀ ਨੇ ਸਿੱਧੂਪੁਰ ਤੋਂ, ਅਭਿਮਨਿਊ ਕੋਹਾੜ ਹੈਗੇ ਨੇ, ਬਲਦੇਵ ਸਿੰਘ ਸਰਸਾ ਹੋਣੀ ਬੈਠੇ ਨੇ। ਤਾਂ ਇੱਥੇ ਤੁਸੀਂ ਦੂਜੇ ਪਾਸੇ ਤਸਵੀਰਾਂ ਦੇਖੋ, ਤਸਵੀਰਾਂ ਇੱਧਰ ਸਤਿਨਾਮ ਵਾਹਿਗੁਰੂ ਦਾ ਪਾਠ ਚੱਲ ਰਿਹਾ, ਦੂਜੇ ਪਾਸੇ ਜਿਹੜਾ ਉਹ ਬੈਰੀਕੇਡਿੰਗ ਹੋਈ ਵੀ ਆ, ਉੱਧਰ ਪਾਸੇ ਹਰ ਰੋਜ਼ ਜਿਹੜੇ ਆ ਉਹ ਟੀਅਰ ਗੈਸ ਦੇ ਗੋਲੇ ਦਾਗੇ ਜਾਂਦੇ ਨੇ। ਤਾਂ ਤਸਵੀਰਾਂ ਜਿਹੜੀਆਂ ਨੇ, ਮੈਂ ਪ੍ਰਭਜੋਤ ਉਹਨਾਂ ਨੂੰ ਕਹੂੰਗਾ ਕਿ ਕੈਮਰੇ ਦੀ ਅੱਖ ਨਾਲ ਇੱਕ ਵਾਰ ਤਸਵੀਰਾਂ ਦਿਖਾ ਦਿੱਤੀਆਂ ਜਾਣ। ਦੂਜੇ ਪਾਸੇ ਬਿਲਕੁਲ ਤਿਆਰੀ ਜਿਹੜੀ ਆ ਉਹ ਕੀਤੀ ਹੋਈ ਹੈ, ਪੈਰਾਮਿਲਟਰੀ ਫੋਰਸਸ ਤੈਨਾਤ ਨੇ, ਹਰਿਆਣਾ ਦੀ ਪੁਲਿਸ ਤੈਨਾਤ ਆ ਤੇ ਇਧਰਲੇ ਪਾਸੇ ਸਤਿਨਾਮ ਵਾਹਿਗੁਰੂ ਦਾ ਜਾਪ ਚੱਲ ਰਿਹਾ ਤੇ ਅਭਿਮਨਿਊ ਕੋਹਾੜ ਜਿਹੜੇ ਨੇ ਕਿਸਾਨ ਆਗੂ ਨੇ ਖੁਦ ਖੜੇ ਨੇ, ਹੋਰ ਕਿਸਾਨ ਆਗੂ ਜਿਹੜੇ ਆ ਉਹ ਖੁਦ ਇੱਥੇ ਤੈਨਾਤ ਨੇ। ਸਥਿਤੀ ਕੰਟਰੋਲ ਦੇ ਵਿੱਚ ਆ ਹਾਲ ਦੀ ਘੜੀ। ਤੇ ਜਿਸ ਤਰ੍ਹਾਂ ਦੱਸ ਰਹੇ ਨੇ ਕਿ ਕੱਲ ਵੀ ਜਿਹੜਾ ਉਹ ਇੱਥੇ ਸਭ ਕੁਝ ਹੋਇਆ, ਤਾਂ ਜੇਕਰ ਹੁਣ ਵੀ ਜਿਹੜਾ ਹੁੰਦਾ। ਤਾਂ ਤਸਵੀਰਾਂ ਬਿਲਕੁਲ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਦਿਖਾ ਰਹੇ ਹਾਂ, khanori border ਤੋਂ। ਤਾਂ khanori border ਤੋਂ ਤਸਵੀਰਾਂ ਗਰਾਊਂਡ ਜ਼ੀਰੋ ਤੋਂ। ਹਾਲ ਦੀ ਘੜੀ ਕੰਟਰੋਲ ਦੇ ਵਿੱਚ ਸਥਿਤੀ ਆ, ਸੀਜ਼ ਫਾਇਰ ਹੋਇਆ ਹੋਇਆ ਤੇ ਨਾਲ ਹੀ ਜਿਹੜਾ ਦੂਜੇ ਪਾਸਿਓਂ ਬਿਲਕੁਲ ਦੇਖ ਰਹੇ ਹਾਂ ਆਪਾਂ ਕਿ ਇੱਧਰ ਵੀ ਸ਼ਾਂਤ ਜਿਹੜੇ ਆ ਕਿਸਾਨ ਆਗੂ ਕਰਾਉਣ ਦੇ ਲਈ ਲੱਗੇ ਹੋਏ ਨੇ, ਉਧਰਲੇ ਪਾਸੇ ਅਭਿਮਨਿਊ ਕੋਹਾੜ ਖੜੇ ਨੇ। ਤਾਂ ਸਤਿਨਾਮ ਵਾਹਿਗੁਰੂ ਦਾ ਪਾਠ ਜਾਪ ਹੋ ਰਿਹਾ। ਤਾਂ ਇਹ ਤਸਵੀਰਾਂ khanori border ਦੀਆਂ ਨੇ। ਤਸਵੀਰਾਂ ਹੋਰ ਵੀ ਦਿਖਾਵਾਂਗੇ, ਪਿੱਛੇ ਹੋਰ ਵੀ ਕਿਸਾਨ ਆਗੂ ਜੋ ਮਿਲੇ ਸਾਨੂੰ, ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਪਰ ਹੁਣ ਸਮੇਂ ਦੀਆਂ ਜਿਹੜੀਆਂ ਇਹ ਲਗਭਗ 12 ਵਜੇ ਦਾ ਨੇੜੇ 12-1 ਵਜੇ ਦਾ ਮਾਹੌਲ ਆ, ਤਾਂ ਉਹ ਦਿਖਾ ਰਹੇ ਆ ਤੁਹਾਨੂੰ, ਹਜੇ ਸ਼ਾਂਤੀ ਹੈ। ਤੇ ਇੱਧਰਲੇ ਪਾਸੇ ਵਾਹਿਗੁਰੂ ਸਤਿਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ, ਦੂਜੇ ਪਾਸੇ ਜਿਹੜੀਆਂ ਨੇ ਉਹ ਜੋ ਟੀਅਰ ਗੈਸ ਨੇ ਜਾਂ ਉਹਨੂੰ ਸੁੱਟਣ ਵਾਲੀਆਂ ਜਿਹੜੀਆਂ ਉਹਨਾਂ ਦੇ ਕੋਲੇ ਜੋ ਸਾਜੋ ਸਮਾਨ ਆ ਉਹ ਬੀੜਿਆ ਹੋਇਆ। ਤਾਂ ਮਾਹੌਲ ਬਿਲਕੁਲ ਜਿਹੜਾ ਇਸ ਸਮੇਂ ਠੀਕ ਹੈ। ਹਾਲਾਂਕਿ ਪਿਛਲੇ 2 ਦਿਨਾਂ ਤੋਂ ਤਸਵੀਰਾਂ ਆਉਂਦੀਆਂ ਰਹੀਆਂ khanori border ਦੀਆਂ, ਇੱਥੇ ਵੀ ਬਹੁਤ ਸਾਰਾ ਕੁਝ ਬਹੁਤ ਕੁਝ ਚੱਲਦਾ ਰਿਹਾ। ਇੱਧਰ ਕਿਸਾਨ ਜਿਹੜੇ ਆ ਬਿਲਕੁਲ ਬੈਠੇ।